ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ ਇਸ ਨਵੇਂ ਬਣਾਏ ਹੋਏ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਇਸ ਚੈਨਲ ਨੂੰ ਬਣਾਉਣ ਦਾ ਜਿਹੜਾ ਆਪਣਾ ਮਕਸਦ ਹੈ, ਉਹ ਵੈਸੇ ਮੇਨ ਤਾਂ ਹੈ ਕਿ ਜਿਨ੍ਹਾਂ ਜਿਨ੍ਹਾਂ ਪੇਰੈਂਟਸ ਦੇ, ਜਿਨ੍ਹਾਂ ਮਾਪਿਆਂ ਦੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਮਾਪਿਆਂ ਦੇ ਦੁਆਰਾ ਆਪਣੇ ਬੱਚਿਆਂ ਦਾ ਮਾਰਗਦਰਸ਼ਨ ਕਿਵੇਂ ਕੀਤਾ ਜਾਵੇ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ, ਕਿਹੜੀਆਂ-ਕਿਹੜੀਆਂ ਗੱਲਾਂ ਦੇ ਬਾਰੇ ਦੇ ਵਿੱਚ ਉਹਨਾਂ ਨੂੰ ਗਾਈਡ ਕਰਨਾ ਹੈ, ਕਿਵੇਂ ਕਰਨਾ ਹੈ ਤੇ ਕੀ ਕੀ ਉਹਨਾਂ ਨੇ ਨਹੀਂ ਕਰਨਾ, ਉਹ ਸਾਰੇ ਜਿਹੜੇ ਵਿਸ਼ੇ ਆ ਜਿਹੜੇ ਆਪਾਂ ਇਹਦੇ ਵਿੱਚ ਪ੍ਰੋਪਰ ਕਵਰ ਕਰਾਂਗੇ। ਤੇ ਇਹ ਤੋਂ ਇਲਾਵਾ ਦੂਜਾ ਵਿਸ਼ਾ ਜਿਹੜਾ ਆਪਾਂ ਨੇ ਇਹਦੇ ਵਿੱਚ ਲੈਣਾ ਹੈ, ਉਹ ਲੈਣਾ ਹੈ ਕਿਸਾਨ ਤੋਂ ਵਪਾਰੀ ਮਿਸ਼ਨ। ਕਿਵੇਂ ਕਿਸਾਨ ਆਪਣੇ ਕੰਮਾਂ ਕਾਰਾਂ ਦੇ ਵਿੱਚੋਂ ਆਪਣਾ ਜਿਹੜਾ ਉਹ ਖੇਤੀ ਦਾ ਕੰਮ ਕਰਦੇ ਆ, ਉਹਦੇ ਨਾਲ ਨਾਲ ਵਪਾਰ ਕਿਵੇਂ ਕਰ ਸਕਦੇ ਆ ਤੇ ਆਪਣੇ ਜਿਹੜੇ ਪ੍ਰੋਡਕਟ ਹੈ, ਆਪਣੇ ਜਿਹੜੇ ਉਤਪਾਦ ਬਣਾ ਰਹੇ ਆ, ਉਹ ਤਿਆਰ ਕਰ ਰਹੇ ਆ, ਉਗਾ ਰਹੇ ਆ, ਉਹਨਾਂ ਦਾ ਮੰਡੀਕਰਨ ਕਿਵੇਂ, ਇਸ ਵਿਸ਼ੇ ਤੇ ਵੀ ਅਸੀਂ ਇਸ ਚੈਨਲ ਦੇ ਵਿੱਚ ਗੱਲਬਾਤ ਕਰਿਆ ਕਰਾਂਗੇ। ਤੇ ਤੀਜਾ ਵਿਸ਼ਾ ਜਿਹੜਾ ਇਹ ਚੈਨਲ ਸਾਡਾ ਕਵਰ ਕਰੂਗਾ, ਉਹ ਕਰੂਗਾ ਜੀ ਪਰਦੇਸ। ਤੀਜਾ ਵਿਸ਼ਾ ਹੋਊਗਾ ਪਰਦੇਸ। ਤੇ ਇਹਦੇ ਵਿੱਚ ਅਸੀਂ ਸਾਰੇ ਵਿਦਿਆਰਥੀਆਂ ਨੂੰ ਤੇ ਉਹਦੇ ਮਾਪਿਆਂ ਨੂੰ ਅਲੱਗ-ਅਲੱਗ ਦੇਸ਼ਾਂ ਦੇ ਜਿਸ ਦੇ ਹਿਸਾਬ ਨਾਲ ਵੀ ਸਾਡੇ ਕੋਲ ਕੋਈ ਉਹਨਾਂ ਦੀ ਕੁਐਰੀ ਆਊਗੀ, ਉਹਦੇ ਲਈ ਉਹਨਾਂ ਦੇਸ਼ਾਂ ਦੇ ਮਾੜੇ ਤੇ ਚੰਗੇ ਪੱਖਾਂ ਦੇ ਬਾਰੇ ਵਿੱਚ ਵੀ ਜਾਣਕਾਰੀ ਦਿਆ ਕਰਾਂਗੇ। ਤੇ ਅਸੀਂ ਇਸ ਚੈਨਲ ਰਾਹੀਂ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਮਾਪਿਆਂ ਦੇ ਕੋਈ ਸਵਾਲ ਹੋਣ ਜਾਂ ਵਿਦਿਆਰਥੀਆਂ ਦੇ ਸਵਾਲ ਹੋਣ ਜਾਂ ਇਸ ਤੋਂ ਇਲਾਵਾ ਵੀ ਪ੍ਰਦੇਸ਼ਾਂ ਦੇ ਬਾਰੇ ਦੇ ਵਿੱਚ, ਕਿਸੇ ਵੀ ਦੇਸ਼ ਦੇ ਬਾਰੇ ਦੇ ਵਿੱਚ ਕੋਈ ਸਵਾਲ ਉਹ ਸਾਨੂੰ ਕਰਨਾ ਚਾਹੁੰਦੇ ਆ ਜਾਂ ਕੋਈ ਜਾਣਕਾਰੀ ਲੈਣਾ ਚਾਹੁੰਦੇ ਆ, ਤਾਂ ਉਹ ਅਸੀਂ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਇਸ ਚੈਨਲ ਰਾਹੀਂ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਮੈਨੂੰ ਉਮੀਦ ਹੈ ਕਿ ਸਾਡਾ ਇਹ ਚੈਨਲ ਜਿਸ ਵੀ ਭਾਵਨਾ ਨਾਲ ਅਸੀਂ ਬਣਾਇਆ ਹੈ, ਉਸ ਭਾਵਨਾ ਦੇ ਮੁਤਾਬਕ ਅਸੀਂ ਤੁਹਾਡੀ ਜਿਹੜੀਆਂ ਉਮੀਦਾਂ ਹੈ, ਉਹਨਾਂ ਤੇ ਖਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।